ਹੋ ਨਿਜ਼ਾਮੂਦੀਨ ਦੀ ਕਿੰਨੇ ਚ ਜੁੱਤੀ ਵਿਕੀ ਸੀ, ਫੌਜ ਪਹਾੜੀਆਂ ਦੀ ਕਿੰਨੀ ਦੇਰ ਟਿਕੀ ਸੀ। ਆ ਕਿੰਨਾ ਕੰਨਾਂ ਦੇ ਕੇ ਤੋਪਾਂ ਸੀ ਚਲਾਤੀਆਂ, ਕਾਤੋਂ ਗੋਰਿਆਂ ਦੀ ਗੌਰਮੈਂਟ ਲਿਫੀ ਸੀ। ਕਿੰਨਾ ਆਖਿਆ ਖਾਨੋ ਨੂੰ ਭਾਬੀ ਆਪਣੀ, ਉਹ ਕਿਨੇ ਗੜਵਾ ਨੇ ਮੱਥੇ ਜੜਿਆ।
ਆਹਾ ਹਾ ਹਾ।
ਕਦੇ ਪੜਿਓ ਜ਼ੋਰਾਵਰ ਕੌਣ ਸੀ, ਜਿਹਦੇ ਡਰੋਂ ਨਾ ਤਿੱਬਤ ਚੀਨਾ ਚੜਿਆ।
ਕੌਣ ਸੀ?
ਉਹ ਪੜਿਓ ਜ਼ੋਰਾਵਰ ਕੌਣ ਸੀ, ਜਿਹਦੇ ਡਰੋਂ ਨਾ ਤਿੱਬਤ ਚੀਨਾ ਚੜਿਆ ਈ। ਓ ਓ ਵੀਹ ਬੀਬੀਆਂ ਚ ਮਿੰਡੇ ਦੋ ਸੌ ਵੱਢਿਆ, ਜਫਰ ਵੇਗ ਦਾ ਹੰਕਾਰ ਜਦੋਂ ਕੱਢਿਆ।
ਹੂੰ। ਹੂੰ।
ਪੰਨੇ ਫੋਲ ਕੇ ਤਾਂ ਵੇਖੋ ਇਤਿਹਾਸ ਦੇ, ਝੰਡਾ ਕੀਨੇ ਜਮਰੌਦ ਜਾ ਕੇ ਗੱਡਿਆ।
ਆਹਾ। ਹੂੰ।
ਬਾਰਾਂ ਵਜੇ ਕਿਹੜੀ ਗੱਲੋਂ ਕੀਤੇ ਹਮਲੇ, ਤੇ ਰਾਮਗੜੀਏ ਨੇ ਕਿੱਥੇ ਤੇਗਾਂ ਮਾਰੀਆਂ।
ਹੂੰ।
ਖੋ ਕੇ ਗਜਨੀ ਤੋਂ, ਖੋ ਕੇ ਗਜਨੀ ਤੋਂ ਕੀਨੇ ਕਦੇ ਪੜਿਓ, ਓਏ ਕਿਵੇਂ ਘਰੋਂ ਘਰੀ ਤੋਰੀਆਂ ਕਵਾਰੀਆਂ।
ਕਿਆ ਬਾਤ।
ਖੋ ਕੇ ਗਜਨੀ ਤੋਂ ਕੀਨੇ ਕਦੇ ਪੜਿਓ, ਕਿਵੇਂ ਘਰੋਂ ਘਰੀ ਤੋਰੀਆਂ ਕਵਾਰੀਆਂ। ਗਏ ਭੋਲਿਓ ਮੰਗਲ ਪਾਂਡੇ ਹੋਵੋਗੇ, ਓਏ ਜੀਨੇ ਕਾਰਤੂਸ ਚੱਬੇ ਨਾ ਸੀ ਬੀਫ ਦੇ।
ਹੂੰ।
ਕਿਹੜੇ ਰਾਜੇ ਨੇ ਅਨਾਜ ਚੁੱਕ ਸਿਰ ਤੇ, ਉਹ ਘਰੇ ਸੁੱਟਿਆ ਸੀ ਬੁੱਢੜੇ ਗਰੀਬ ਦੇ।
ਆਹਾ ਹਾ। ਗਰੀਬ ਤੇ।
ਛੱਜਾ ਸੁੱਟ ਕੇ ਕੁਬਰ ਕੀਨੇ ਮਾਰਿਆ, ਤੇ ਫੌਜਾਂ ਹਰੀ ਦੇ ਮੰਦਰ ਕਿਨਾ ਚਾੜੀਆਂ। ਓਏ ਕਿਨਾ ਲਈਆਂ ਪ੍ਰਧਾਨਗੀਆਂ ਦੱਸਿਓ, ਜਦੋਂ ਰੁਲਦੇ ਸੀ ਦਿੱਲੀ ਕੇਸ ਦਾੜੀਆਂ। ਆ ਕਿਨਾ ਲਈਆਂ ਪ੍ਰਧਾਨਗੀਆਂ ਦੱਸਿਓ, ਜਦੋਂ ਰੁਲਦੇ ਸੀ ਦਿੱਲੀ ਕੇਸ ਦਾੜੀਆਂ। ਓ ਹਾਏ ਵੇ।
ਬਈ ਹੁਣ ਵੀ ਲੂੰ ਕੰਡੇ ਖੜੇ ਹੋ ਗਏ ਆ ਗਾਣਾ ਸੁਣ ਕੇ।
ਵਾਹਿਗੁਰੂ।
ਜੋ ਤੁਸੀਂ ਗਾਇਆ ਮਨ ਭਰਿਆ ਸੀਗਾ ਹੁਣ ਵੀ, ਕਿਉਂਕਿ ਦਿਲ ਰੋ ਰਿਹਾ ਅੰਦਰੋਂ ਵੀ ਉਹ ਚੀਜ਼ਾਂ ਕੀ ਸੀਗੀਆਂ, ਹੁਣ ਕੀ ਹੋ ਰਿਹਾ।
ਵਾਹਿਗੁਰੂ ਵਾਹਿਗੁਰੂ। ਵੀਰ ਜੀ, ਖੁਸ਼ਕਿਸਮਤੀ ਹੈ ਕਿ ਇਸ ਤਰ੍ਹਾਂ ਦੇ ਗੀਤ ਸਾਡੇ ਹਿੱਸੇ ਆ ਰਹੇ ਆ, ਹਨਾ।
ਹੂੰ, ਕਿਆ ਬਾਤ ਹੈ।
ਕੱਲ੍ਹ ਨੂੰ ਇੱਕ ਗੀਤਾਂ ਦਾ ਵੀ ਇਤਿਹਾਸ ਬਣਦਾ ਆ, ਸਮਾਜ ਨੂੰ ਦਿੱਤਾ ਕੀ ਹੈ।
ਹੂੰ।
ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਇਹ ਮਾਣ ਕਰਿਆ ਕਰਨਗੀਆਂ ਵੀ ਸਾਡੇ ਬਜ਼ੁਰਗ ਆਹ ਕੁਝ ਕਰਦੇ ਰਹੇ ਆ।
ਹੂੰ। ਕਿਆ ਬਾਤ ਹੈ। ਹੂੰ।
ਵਾਹਿਗੁਰੂ।
ਸੁਨੇਹਾ ਕੋਈ ਜਾਂਦੇ, ਵੈਸੇ ਗੱਲਾਂ ਬਹੁਤ ਹੋ ਗਈਆਂ।
ਸੁਨੇਹਾ ਨਹੀਂ, ਵਾਹਿਗੁਰੂ। ਬੇਨਤੀ ਆ, ਚੰਗੇ ਗੀਤਾਂ ਨੂੰ ਹੱਲਾਸ਼ੇਰੀ ਤੁਹਾਡਾ ਦੇਣਾ ਫਰਜ਼ ਬਣਦਾ। ਚੰਗੇ ਗੀਤਾਂ ਨੂੰ ਜ਼ਰੂਰ ਆਪਣਾ ਫਰਜ਼ ਸਮਝ ਕੇ ਅੱਗੇ ਸ਼ੇਅਰ ਕਰਿਆ ਕਰੋ। ਕੋਈ ਚੰਗੀ ਗੀਤਾਂ ਦੀ ਨੈਗੇਟਿਵਿਟੀ ਤਾਂ ਪਚਾਨਵੇਂ ਫੀਸਦੀ ਆਪਣੇ ਆਪ ਫੈਲ ਰਹੀ, ਉਹ ਕੋਈ ਵੀ ਕੋਈ ਉੱਦਾਂ ਦੀ ਹਾਸੋ ਹੀਣੀ ਔਰ ਤਰਾਸਦੀ ਹੈ।
ਹੂੰ।
ਬੜਾ ਦੁੱਖ ਹੁੰਦਾ ਐਡੇ ਐਡੇ ਵੱਡੇ ਆਰਟਿਸਟ ਫਿਲਮਾਂ ਵਾਲੇ ਉਹ ਕਿਸੇ ਊਈਂ ਗੱਲ ਨੂੰ
ਹੂੰ।
ਵੀ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਉਹਨਾਂ ਤੇ ਰੀਲਾਂ ਹੈ ਕਿਸੇ 'ਚ ਦਮ ਵੀ ਚੰਗਾ ਗੀਤ ਕੋਈ ਆਉਂਦਾ ਤੇ ਉਹਦੀ ਆਪਾਂ ਰੀਲ ਪਾ ਦਈਏ।
ਐਂਡ ਹੂੰ। ਹੂੰ।
ਠੀਕ ਹੈ, ਚਾਰ ਪੈਸੇ ਬਣਾਣੇ, ਫਿਲਮਾਂ 'ਚੋਂ ਕਮਾਣੇ, ਗੀਤਾਂ 'ਚੋਂ ਕਮਾਣੇ, ਜੇ ਸੱਚ ਬੋਲੀਏ ਇਹਨਾਂ ਨੇ ਕਹਿਣਾ ਇਹਨਾਂ ਤੋਂ ਤਕਲੀਫ ਆ, ਬਟ ਇਹ ਰਿਐਲਿਟੀ ਆ।
ਹੂੰ। ਹੂੰ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਪਣੇ ਕਲਾਕਾਰ ਭਾਈਚਾਰੇ ਨੂੰ ਵੀ, ਕਿਸੇ ਦਾ ਵੀ ਗੀਤ ਕੋਈ ਚੰਗਾ ਆਉਂਦਾ ਹੈ ਯਾਰ, ਉਹਦੇ ਲਈ ਇੱਕ ਫਰਜ਼ ਸਮਝ ਕੇ ਰੀਲ ਪਾਇਆ ਕਰੋ।
ਹੂੰ। ਹੂੰ।
ਤੁਸੀਂ ਕਹਿੰਦੇ ਹੋ ਤੁਹਾਡੇ ਨਾਲ ਦੋ ਮਿਲੀਅਨ ਜੁੜੇ ਆ, ਅੱਠ ਮਿਲੀਅਨ, ਦਸ ਮਿਲੀਅਨ, ਉਹ ਸਮਾਜ ਪ੍ਰਤੀ ਆਪਣਾ ਫਰਜ਼ ਅਦਾ ਕਰੋ।
ਹੂੰ। ਹੂੰ।
ਚੰਗੀ ਚੀਜ਼ ਨੂੰ ਪ੍ਰਮੋਟ ਕਰਕੇ ਸੌ ਚੋਂ ਦੋ ਗੀਤ ਤਾਂ ਚੰਗੇ ਆਉਂਦੇ ਆ।
ਬਿਲਕੁਲ।
ਉਹ ਮੈਂ ਵੀ ਉਹਨਾਂ ਵਿੱਚ ਆ ਵੀ ਕਿਸੇ ਹੋਰ ਕਲਾਕਾਰ ਭਾਈਚਾਰੇ ਦਾ ਚੰਗਾ ਗੀਤ ਆਉਂਦਾ, ਮੈਂ ਵੀ ਕੋਸ਼ਿਸ਼ ਕਰਾਂ ਵੀ ਮੈਂ ਸ਼ੇਅਰ ਕਰਾਂ।
ਹੂੰ।
ਇੱਦਾਂ ਨਹੀਂ ਹੁਣ ਜੇ ਪੰਮਾ ਹੀ ਗਾਉਂਦਾ ਤਾਂ ਪਤਾ ਨਹੀਂ ਇਹਨੇ ਕਿਹੜਾ ਪਹਾੜ ਚੱਕਿਆ ਸਿਰ ਤੇ।
ਹੂੰ।
ਮੇਰਾ ਵੀ ਫਰਜ਼ ਬਣਦਾ। ਔਰ ਸਾਰੇ ਆਰਟਿਸਟ ਜਿਹੜੇ ਫਿਲਮਾਂ ਨਾਲ ਜ਼ਿਆਦਾ, ਆਪਾਂ ਕੋਈ ਹਲਕੀ ਜਿਹੀ ਗੱਲ ਵੈਸੇ ਹੀ ਸਮਾਜ 'ਚ ਵਾਇਰਲ ਕਰ ਸਕਦੇ, ਜੇ ਤੋਂ ਸਮਾਜ ਨੂੰ ਕੋਈ ਚੰਗਾ ਮੈਸੇਜ ਆਉਂਦਾ, ਉਹ ਗੀਤ ਵੀ ਆਪਾਂ ਉਹਨੂੰ ਪ੍ਰਮੋਟ ਕਰਨ ਦੀ ਆਹ ਆਹ ਸਾਈਜ਼ ਦਿਲ ਦਾ ਵੱਡਾ ਕਰੀਏ ਵੀ ਨਹੀਂ ਯਾਰ, ਆਪਾਂ ਜੈਲਸੀ ਨਹੀਂ ਪਈ ਇਹ ਕਲਾਕਾਰ ਦੀ, ਜੇ ਆਪਾਂ ਰੀਲ ਬਣਾਤੀ ਪਤਾ ਨਹੀਂ ਇਹ ਚੱਲ ਜਾਵੇ, ਪਤਾ ਨਹੀਂ ਇਹਨੇ ਚੰਨ ਤੇ ਜਾ ਕੇ ਪਲਾਟ ਲੈ ਲੈਣੇ।
ਹੂੰ। ਹੂੰ। ਹੂੰ।
ਨਹੀਂ, ਸਾਡਾ ਫਰਜ਼ ਬਣਦਾ ਯਾਰ, ਕੋਈ ਚੰਗੀ ਚੀਜ਼ ਆਉਂਦੀ ਆਪਾਂ ਪ੍ਰਮੋਟ ਕਰੀਏ।
ਹੂੰ। ਹੂੰ। ਬਿਲਕੁਲ। ਹੂੰ।
ਦੇਣਦਾਰੀ ਆ ਸਾਡੀ, ਸਮਾਜ ਨੇ ਸਾਨੂੰ ਬਹੁਤ ਕੁਝ ਦਿੱਤਾ, ਕੁਝ ਤਾਂ ਚੰਗੇ ਵੀ ਛੱਡ ਕੇ ਜਾਈਏ ਇੱਥੇ, ਕੁਝ ਤਾਂ ਸਮਾਜ ਨੂੰ ਚੰਗਾ ਦੇ ਕੇ ਜਾਈਏ।
ਹੂੰ। ਬਿਲਕੁਲ। ਬਿਲਕੁਲ।